ਵੀ ਮੈਨੂੰ ਨਾ ਛੱਡੋ, ਉਹ ਕਹਿੰਦੇ ਤੁਹਾਨੂੰ ਰੱਖਣਾ ਹੀ ਨਹੀਂ। ਤੇ ਅਸੀਂ ਜਾ ਕੇ ਕਹਿੰਦੇ ਸਾਨੂੰ ਕੱਢੋ, ਕਹਿੰਦੇ ਤੁਹਾਨੂੰ ਛੱਡਣਾ ਹੀ ਨਹੀਂ। ਜਾਣੇ ਉਹਨਾਂ ਨੂੰ ਪਤਾ ਸੀ ਵੀ ਇਹ ਬਾਹਰ ਜਾ ਕੇ ਅੱਜ ਵੀ ਆ ਤਿੰਨ ਐਸਐਸਪੀਆਂ ਨੇ ਪੁੱਛਿਆ ਵੀ ਤੂੰ ਜਾ ਰਿਹਾ, ਕੋਈ ਸੜਕ ਤਾਂ ਨਹੀਂ ਜਾਮ ਕਰਦੇ? ਆ ਤੁਸੀਂ ਵੀ ਆਏ ਹੋ ਸਾਰੇ। ਮੈਂ ਕਿਹਾ ਵੀ ਜੇ ਲੋੜ ਪਈ ਤਾਂ ਕਰ ਲਾਂਗੇ, ਆ ਫੋਰਸ ਇਸੇ ਕਰਕੇ ਲਾਈ ਆ। ਜੇ ਸਾਡੇ ਨਾਲ ਵਿਹਾਰ ਇਹੋ ਜਿਹਾ ਕਰੋਗੇ ਫਿਰ ਅਸੀਂ ਕਿਹੜਾ ਡਰਦੇ ਆ ਸੜਕ ਤੋਂ? ਜਿਹੜਾ ਭੇਜਣਾ ਭੇਜ ਦਿਓ, ਕੀ ਕਰ ਲੈਣਗੇ, ਦੁਬਾਰੇ ਲੈ ਜਾਣਗੇ। ਤਾਂ ਇਹੋ ਜਿਹੀ ਜ਼ਰੂਰਤ ਬਣਾ ਕੇ ਭਰਾਵੋ ਜੇ ਜ਼ਮੀਨ ਬਚਾਉਣੀ ਆ, ਜੇ ਵੱਟ ਪਿੱਛੇ ਅਸੀਂ ਕਤਲ ਕਰ ਦਿੰਦੇ ਆ, ਵੀਹ ਵੀਹ ਸਾਲ ਉੱਥੇ ਸਜ਼ਾ ਬੈਠੇ ਹੋ, ਅਸੀਂ ਤਾਂ ਲੜਾਈ ਲੜ ਰਹੇ ਹਾਂ ਲੋਕਾਂ ਦੀ, ਕਿਸਾਨਾਂ ਦੀ ਲੜ ਰਹੇ ਹਾਂ। ਤਾਂ ਇਹ ਉੱਪਰ ਉੱਠ ਕੇ ਤਾਂ ਉਹ ਪਰਿਵਾਰ ਆਪਣੇ ਚੋਂ, ਤੁਸੀਂ ਉਹਦੇ ਬਾਰੇ ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਕਿ ਡੱਲੇਵਾਲ ਦੇ ਪੋਤਾ ਵੀ ਬੋਲ ਰਿਹਾ, ਨੂੰਹ ਵੀ ਬੋਲ ਰਹੀ ਹੈ, ਬੇਟਾ ਵੀ ਬੋਲ ਰਿਹਾ, ਭੈਣਾਂ ਵੀ ਬੋਲ ਰਹੀਆਂ ਨੇ। ਤਾਂ ਜੇ ਉਹ ਪਰਿਵਾਰ ਸਾਰਾ ਕਾਹਦੇ ਲਈ ਬੈਠਾ, ਕੋਈ ਨਿੱਜੀ ਤਾਂ ਉਹਨਾਂ ਦਾ ਹੈ ਨਹੀਂ ਕਿ ਵੀ ਡੱਲੇਵਾਲ ਸਾਹਿਬ ਨੂੰ ਕੋਈ ਫਾਇਦਾ ਹੋ ਜੂ। ਡੱਲੇਵਾਲ ਸਾਹਿਬ ਦਾ ਨੁਕਸਾਨ ਹੀ ਹੋਇਆ ਹੋਣਾ, ਪਰ ਉਹਦੇ ਸਵਾਲ ਕੀ ਬਣਦਾ, ਉਹਨੇ ਜ਼ਿੰਮੇਵਾਰੀ ਲੈਤੀ ਹੈ ਕਿਸਾਨਾਂ ਦੀ ਕਿ ਮੈਂ ਨੇਤਾ ਕਿਸਾਨਾਂ ਦਾ, ਮੇਰੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੇ ਖਿਲਾਫ ਲੜ ਕੇ ਲੋਕਾਂ ਨੂੰ ਇਨਸਾਫ ਦਿਵਾਉਣਾ। ਅਸੀਂ ਐਮਐਸਪੀ ਤੇ ਸਰਕਾਰ ਨੂੰ ਬੁਲਾ ਲਿਆ, ਭਾਵੇਂ ਐਲਾਨ ਨਹੀਂ ਕੀਤਾ, ਲਿਆਵਾਂਗੇ, ਲੰਮਾ ਸਮਾਂ ਹੋਰ ਲੜ ਲਾਂਗੇ, ਪਰ ਜਿਹੜੀਆਂ ਬਾਰਾਂ ਮੰਗਾਂ ਤੇ ਲਿਆਵਾਂਗੇ ਸਰਕਾਰ ਨੂੰ। ਤਾਂ ਇਸ ਲਈ ਜਿੰਨੇ ਵੀ ਤੁਸੀਂ ਆਏ ਹੋ ਭਰਾਵੋ, ਪਿੰਡਾਂ ਦੇ ਮੀਟਿੰਗਾਂ ਦੇ ਵਿੱਚ ਕੰਮ ਕਰਕੇ, ਬੈਠਕਾਂ ਕਰਕੇ, ਉਹ ਲੜਾਈ ਨਹੀਂ ਹੁਣ ਵੀ ਫਲਾਨਾ ਮੈਨੂੰ ਕਿਰਾਇਆ ਨਹੀਂ ਦਿੰਦਾ, ਫਲਾਨਾ ਸਾਡੇ ਫੰਡ ਨਹੀਂ ਦਿੰਦਾ। ਮੈਨੂੰ ਲੱਗਦਾ ਬਹੁਤ ਪਿੰਡਾਂ ਦੇ ਵਿੱਚੋਂ ਤਸਵੀਰ ਸਾਹਮਣੇ ਆ ਗਈ ਹੋਣੀ ਆ, ਜਿਹੜੇ ਲੜਨ ਵਾਲੇ ਆ ਉਹਨਾਂ ਨੂੰ ਨਾ ਫੰਡ ਤੋਂ ਰੌਲਾ ਹੈ, ਨਾ ਉਹਨਾਂ ਤੋਂ ਬੰਦਿਆਂ ਤੋਂ ਰੌਲਾ ਹੈ। ਜਿਹੜੇ ਭੱਜੇ ਹੋਣਗੇ ਭਰਾਵੋ, ਜੇ ਉਹ ਕਹਿਣਗੇ ਵੀ ਅਸੀਂ ਫੰਡ ਇਕੱਠਾ ਕਰ ਲਾਂਗੇ, ਫਿਰ ਉਹਨੂੰ ਲੋਕ ਦੇਣਗੇ ਕਿਉਂ? ਇਹ ਤਾਂ ਆਪਣੇ ਤੇ ਹੈ ਨਿਰਭਰ। ਜੇ ਆਪਾਂ ਲੜੇ ਆ ਤਾਂ ਲੋਕ ਆਉਣਗੇ। ਤਾਂ ਇਸ ਲਈ ਜਿੰਨੀਆਂ ਸਹੂਲਤਾਂ ਅਸੀਂ ਡਰ ਰਹੇ, ਬਹੁਤ ਬਿਮਾਰੀ ਤੋਂ ਡਰਦੇ ਸੀ, ਕੋਈ ਕਹਿੰਦਾ ਜੀ ਮੈਨੂੰ ਤਾਂ ਫਲਾਣੇ ਗੋਡੇ ਦੁਖਦੇ ਆ, ਫਲਾਣੇ ਦੁਖਦੇ ਆ। ਜਿੰਨੇ ਬਜ਼ੁਰਗ ਸਾਡੇ ਨਾਲ ਗਏ ਸੀ, ਸਪੈਸ਼ਲ ਡਾਕਟਰਾਂ ਦੀ ਟੀਮ ਬਣਾ ਕੇ ਉਹਨਾਂ ਦੀ ਬਾਰਕਾਂ 'ਚ ਭੇਜਿਆ। ਤਾਂ ਉਹ ਆਪ ਕਹਿੰਦੇ ਰਹੇ ਨੇ ਵੀ ਯਾਰ ਅਸੀਂ ਤਾਂ ਡਰਦੇ ਸੀ ਜੇਲ੍ਹਾਂ ਤੋਂ, ਇਹ ਤਾਂ ਬੜੀ ਦੇਖਭਾਲ ਕਰ ਰਹੇ ਆ। ਦਿਨ 'ਚ ਤਿੰਨ ਵਾਰੀ ਡਾਕਟਰ ਨੂੰ ਪੁੱਛਿਆ ਕਰੇ, ਬਾਪੂ ਕੋਈ ਦਰਦ ਤਾਂ ਨਹੀਂ ਹੁੰਦਾ, ਕੋਈ ਹੋਰ ਤਕਲੀਫ ਤਾਂ ਨਹੀਂ? ਤੇ ਬਾਪੂਆਂ ਤੋਂ ਇਹ ਕਹਾਉਣ ਲਾ ਲਿਆ ਡਾਕਟਰਾਂ ਨੇ ਵੀ ਨਹੀਂ ਜੀ, ਤੁਸੀਂ ਦੇਖਭਾਲ ਤਾਂ ਬਹੁਤ ਵਧੀਆ ਕਰ ਰਹੇ ਹੋ ਸਾਡੀ। ਤਾਂ ਭਰਾਵੋ, ਇਸ ਹਾਲਾਤਾਂ ਦੇ ਵਿੱਚੋਂ ਉਹ ਡਰ ਤੋੜਨਾ ਪੈਣਾ। ਜੇ ਆਪਾਂ ਲੱਗਿਆ ਵੀ ਠੀਕ ਹੈ, ਇਹ ਤਾਂ ਲੜਾਈ ਡੱਲੇਵਾਲ ਦੀ ਹੈ ਜਾਂ ਸਾਡੇ ਜ਼ਿਲ੍ਹਿਆਂ ਦੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਮਲੇ ਬਹੁਤ ਤੇਜ਼ ਹੋਣਗੇ। ਐਵੇਂ ਨਹੀਂ ਹਮਲਾ ਕੀਤਾ, ਸੋਚ ਸਮਝ ਕੇ, ਭਾਵੇਂ ਕਿ ਪੈਪ ਦਾ ਰੌਲਾ ਹੋਵੇ, ਭਾਵੇਂ ਭਾਰਤ ਮਾਲਾ ਰੋਡ ਦਾ ਰੌਲਾ ਹੋਵੇ, ਭਾਵੇਂ ਸਾਡੇ ਸੜਕ ਤੇ ਧਰਨਾ ਲਾਉਣ ਦਾ ਰੌਲਾ ਹੋਵੇ, ਭਾਵੇਂ ਜਿਵੇਂ ਚੌ ਦੇ ਵਿੱਚ ਸਾਡੇ ਹੋਣਾ ਰੌਲਾ ਜਿਹੜਾ ਸਕੂਲ ਦਾ ਉਹਦਾ ਰੌਲਾ ਹੋਵੇ, ਪਰ ਹਮਲਾ ਕੀ ਕੀਤਾ? ਉਹਨਾਂ ਨੂੰ ਵੀ ਘੜੀਸ ਕੇ ਲੈ ਕੇ ਗਏ ਸਾਡੀਆਂ ਭੈਣਾਂ ਨੂੰ, ਸਾਨੂੰ ਵੀ ਘੜੀਸ ਕੇ ਲੈ ਕੇ ਗਏ, ਉਹਨਾਂ ਨੂੰ ਵੀ ਘੜੀਸ ਕੇ ਲੈ ਕੇ ਗਏ। ਛੱਡਿਆ ਕੋਈ? ਉਹਨਾਂ ਲਈ ਸਾਰੇ ਇੱਕ ਨੇ, ਜਿਹੜਾ ਬੋਲੂਗਾ ਉਹਨਾਂ ਲਈ ਇੱਕ ਹੈ। ਤਾਂ ਸਾਨੂੰ ਇਹਦੇ ਬਾਰੇ ਸਮਝ ਬਣਾਉਣੀ ਪੈਣੀ ਹੈ ਕਿ ਜੇ ਲੜਾਈ ਲੜਨੀ ਹੈ ਤਾਂ ਵਾਕਿਆ ਸਾਨੂੰ ਤਕੜੇ ਹੋਣਾ ਪੈਣਾ। ਅਸੀਂ ਕਹਿੰਦੇ ਸੀ ਨਾ ਬਈ ਹਰੇਕ ਬੰਦੇ ਕੋਲੇ ਝੰਡਾ ਚਾਹੀਦਾ, ਸਾਨੂੰ ਪਤਾ ਸੀ ਨਾ ਵੀ ਲੋੜ ਪੈ ਜੂਗੀ। ਤਾਂ ਖਨੌਰੀ ਕਿੰਨੇ ਕੁ ਭਿੜੇ ਹੋ, ਸ਼ੰਭੂ ਕਿੰਨੇ ਕੁ ਭਿੜੇ ਹੋ। ਸਾਡਾ ਬ੍ਰਹਮ ਕੇ ਉਹ ਡੀਐਸਪੀ ਨੇ ਕੋਲੇ ਖੜ ਕੇ ਕਟਾਇਆ ਕਿ ਤੂੰ ਸਵਾਲ ਕਰਦਾ ਹੁੰਦਾ ਸੀ ਮੈਨੂੰ। ਡੀਐਸਪੀ ਨੇ ਖੜ ਕੇ ਕੋਲੇ ਦਸ ਜਣਿਆਂ ਤੋਂ ਕਟਾਇਆ। ਉਹ ਕਹਿੰਦਾ ਕੋਈ ਗੱਲ ਨਹੀਂ, ਕੁੱਟ ਲੈ। ਅਸੀਂ ਵੀ ਕਹਿ ਕੇ ਨਿਕਲੇ ਆਵੇ ਮੰਤਰੀਆਂ ਨੂੰ ਵੀ ਭੁਲੇਖੇ 'ਚ ਨਾ ਰਹਿ ਜਿਓ। ਠੀਕ ਹੈ, ਅੱਜ ਤੁਹਾਡੇ ਦਿਨ ਹੈ, ਸੋਨੂੰ ਲੋਕਾਂ ਦੀਆਂ ਸੱਥਾਂ ਦੇ ਵਿੱਚ ਖੜਾ ਕੇ ਪੁੱਛਾਂਗੇ, ਤੁਸੀਂ ਤਾਂ ਕੁੱਟਿਆ ਨਾ, ਸੋਨੂੰ ਬੋਲਣ ਜੋਗੇ ਨਹੀਂ ਛੱਡਾਂਗੇ। ਇਹ ਤਾਂ ਅਸੀਂ ਸਾਨੂੰ ਵਿਸ਼ਵਾਸ ਆ ਲੋਕਾਂ ਤੇ, ਅਸੀਂ ਲੋਕਾਂ ਨੂੰ ਤਿਆਰ ਕਰ ਲਾਂਗੇ। ਤਾਂ ਭਰਾਵੋ, ਕੱਲੇ ਕੱਲਿਆਂ ਨੂੰ ਜਿਹੜਾ ਇਹਨਾਂ ਦਾ ਡਰਾਉਣ ਦਾ ਭੁਲੇਖਾ, ਜਿਹੜਾ ਪ੍ਰਚਾਰ ਦਾ ਭੁਲੇਖਾ ਹੈ, ਮੀਡੀਆ ਤੋਂ ਜਿਹੜੀਆਂ ਖਬਰਾਂ ਸੁਣਨੀਆਂ ਛੱਡ ਦਿਓ। ਅੱਜ ਵੀ ਆ ਰਿਹਾ ਨਾ ਕਿ ਪੰਜਾਬ ਸਰਕਾਰ ਨੇ ਜਾ ਕੇ ਉੱਥੇ ਰਿਪੋਰਟ ਕੀਤੀ ਹੈ ਹਾਈ ਕੋਰਟ ਦੇ ਵਿੱਚ ਕਿ ਡੱਲੇਵਾਲ ਨੇ ਮਰਵਤ ਤੋੜਤਾ। ਇਹ ਚੱਲ ਰਹੀਆਂ ਨੇ ਖਬਰਾਂ, ਮਰਵਤ ਜਾਰੀ ਹੈ। ਅਸੀਂ ਪਾਣੀ ਉਹਨੇ ਛੱਡਿਆ ਸੀ ਕਿ ਜਿੰਨਾ ਚਿਰ ਸਾਡੇ ਆਗੂ ਬਾਹਰ ਨਹੀਂ ਆਉਂਦੇ।